ਕਹਿਣ ਡਏ ਹੋ ਨਾ ਤੁਸੀਂ ਸਿੱਖਿਆ ਤੇ ਮੰਨਣ ਡਏ ਜੇ, ਨਾ ਤੁਸੀਂ ਪਾਣੀ ਤੇ ਨਹਿਰਾਂ
ਗਰਾਊਂਡ ਤੇ ਨਹੀਂ ਨਾ ਕੋਈ MLA ਸਾਹਿਬ।
ਫਿਰ ਮੇਰੇ ਨੂੰ ਮੈਂ ਇਹ ਗੱਲ ਕਹਿੰਦਾ ਪ੍ਰਧਾਨ ਜੀ, ਮੈਂ ਇਹ ਗੱਲ ਕਹਿੰਦਾ ਕਿ ਵੀ ਤੁਸੀਂ ਗਰਾਊਂਡ ਤੇ ਜਾਂਦੇ ਨਹੀਂ।
ਤੁਸੀਂ ਹੁਣ
ਆਓ ਮੈਂ ਨਾਲ ਚੱਲਦਾ।
ਮੇਰੇ ਗਰਾਊਂਡ 'ਚ ਸਾਡੇ ਮੇਰੇ ਹੁਣੇ ਚੱਲ ਚਲੋ, ਮੇਰੇ ਹੁਣੇ ਚੱਲ ਚਲੋ।
ਆਓ ਬਾਊ।
ਹੁਣੇ ਚਲੋ, ਮੈਂ ਮੇਰੇ ਇੱਕ ਵੀ ਖਾਲ ਪੱਕਾ, ਇੱਕ ਮਿੰਟ, ਸਾਡੇ ਇੱਕ ਵੀ ਖਾਲ ਪੱਕਾ ਖਾਦਾ, ਸੂਆ ਪੱਕਾ ਖਾਦਾ ਫੇਰ।
ਮੈਂ ਬਾਕੀ ਮੈਂ ਤੁਹਾਨੂੰ ਵਿਖਾਉਣਾ, ਮੇਰੇ ਮੇਰੇ ਨਾਲ ਚੱਲੋ।
ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ। ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ, ਸਾਡੇ ਪਿੰਡ ਚਲੋ।
ਤੁਹਾਡੇ ਪਿੰਡ ਦੀ ਗੱਲ ਕਰਨੇ ਆ, ਮੈਂ
ਚਲੋ, ਮੈਂ ਵਿਖਾਉਣਾ ਤੁਹਾਨੂੰ, ਚਲੋ ਆ ਜਾਓ ਹੁਣੇ ਚੱਲ, ਸਾਡੇ ਪਿੰਡ ਚਲੋ, ਮੈਨੂੰ ਆ ਜਾਓ।
ਉਹ ਗੱਡੀ 'ਚ ਬਹੁਤ ਸਹੀ।
ਚਲੋ ਮੈਂ ਗਲੀ ਆਪਣੇ ਬਣਾ ਲੈਂਦਾ, ਇੱਕ ਵੀ ਖਾਲ ਪੱਕਾ ਵਿਖਾ।
ਯਾਰ ਕੋਈ ਨਾ, ਕੋਈ ਨਾ, ਰੱਬ ਨੂੰ ਜਾਣ ਦੇਣੀ, ਕੋਈ ਨਾ ਕੋਈ ਸੱਚ ਤੇ ਬੋਲੋ।
ਮੈਂ ਕਿਹਾ ਸਾਡੇ ਚਲੋ ਚਲੋ, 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 ਮੈਂ ਕਿਹਾ ਸਾਡਾ ਖਾਲ ਪੱਕਾ ਵਿਖਾ ਮੈਨੂੰ।
ਕੋਈ ਨਾ ਕੋਈ ਸੱਚ ਤੇ ਬੋਲੋ ਯਾਰ। ਮੇਰੀ ਗੱਲ ਸੁਣ, ਮੇਰੀ ਗੱਲ ਚੱਲਦੀ ਆਪਣਾ ਨਹੀਂ ਬੇਗਾ ਅੰਮ੍ਰਿਤਧਾਰੀ ਸਿੰਘ ਆ ਭਰਾ ਤੂੰ।
ਹਾਂਜੀ।
ਤੂੰ ਇਹ ਸਹੁੰ ਖਾ ਲਾ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੀਤਾ ਖਾਲਾਂ ਤੇ ਨਹਿਰਾਂ ਤੇ।
ਨਹੀਂ, ਮੈਂ ਸੌ ਖਾਵਾਂ ਯਾਰ, ਤੂੰ ਮੇਰਾ
ਯਾਰ, ਝੂਠ।
ਆਹ ਸੜਕ ਨਹੀਂ ਬਣਾਈ, ਆਹ ਸੜਕ ਨਹੀਂ। ਹਾਂ, ਸੜਕ ਦਿਖਾਓ। ਆਹ ਸੜਕ ਨਹੀਂ ਬਣਾਈ, ਆਹ ਸੜਕ ਬਣ ਗਈ ਆ, ਖਾ ਲਈ ਆ, ਆਹ ਖਾ ਗਿਆ ਠੇਕੇਦਾਰ, ਖਾ ਗਿਆ।
ਸੜਕ ਕਿਹੜੀ ਬਣੀ ਆ?
ਕਿਸਾਨ ਮਜ਼ਦੂਰ ਜਿੰਦਾਬਾਦ,
ਸਾਲਾਂ ਚ ਜਿੰਦਾਬਾਦ, ਜਿੰਦਾਬਾਦ, ਝੰਡੇ ਕਾਲੇ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ,
ਬੇੜਾ ਹੀ ਗਰਕਾ, ਬੇੜਾ ਹੀ ਗਰਕਾ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ।
ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ, ਜਵਾਬ ਨਾ ਦੇਣ ਵਾਲੇ MLA ਦਾ ਬੇੜਾ ਹੀ ਗਰਕਾ।
ਬੇੜਾ ਹੀ ਗਰਕਾ, ਬੇੜਾ ਹੀ ਗਰਕਾ।
ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ
ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਉਹ ਭੱਜ ਗਿਆ ਸਵਾਲ ਤੇ
ਦੇਣ ਵਾਲੇ MLA ਦਾ ਬੇੜਾ ਹੀ ਗਰਕਾ। ਮੇਰੇ ਤੁਹਾਡੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਬਹੁਤ ਵਧੀਆ ਜੀ। ਸਾਰੇ ਨਹੀਂ ਕਰਨੀ ਕਿਸੇ ਨੇ, ਠੀਕ ਹੈ? ਜਿਪਸੀ ਦੇ ਮਗਰ ਮਗਰ। ਟਰਾਲੀ ਚੋਰ ਸਰਕਾਰ ਮੁਰਦਾਬਾਦ।
ਗੱਡੀ, ਗੱਡੀ ਇੱਥੇ ਬਹੁ, ਇੱਥੇ ਬਹੁ। ਨਹੀਂ, ਉਹ ਗੱਡੀ ਆਪਣੇ।